ਰੇਪ ਜਿਸ ਢੰਗ ਦਾ ਹੋਇਆ, ਰੇਪ ਨਹੀਂ ਹੋਇਆ, ਤਾਂ ਬਹੁਤ ਵੱਡਾ ਇਹ ਰੇਪ ਤੋਂ ਵੀ ਅਗਲਾ ਕਰ ਮਤਲਬ ਆ ਗਰਦਨ ਮਰੋੜੀ ਆ, ਅੱਖਾਂ ਚੋਂ ਲਹੂ, ਮੂੰਹ ਚੋਂ ਲਹੂ, ਗਰਦਨ ਤੋੜਨੀ, ਰੇਪ, ਲੱਤਾਂ ਨੂੰ ਬੇਲੋੜਾ ਪਾੜ ਦੇਣਾ ਹੈ, ਤੇ ਹਸਪਤਾਲ ਦੇ ਵਿੱਚ, ਕੋਈ ਜੰਗਲ ਦੇ ਵਿੱਚ ਨਹੀਂ। ਇਹ ਬੜਾ ਹੀ ਭਿਆਨਕ ਹੈ। ਤੇ ਇਹਦੇ ਵਿੱਚ ਸਮੇਂ ਦੀਆਂ ਸਰਕਾਰਾਂ, ਭਾਵੇਂ ਸੈਂਟਰ ਦੀ ਹੋਵੇ ਭਾਵੇਂ ਸਟੇਟ ਦੀ ਹੋਵੇ, ਉਹਨਾਂ ਦੇ ਪ੍ਰਬੰਧ ਦਾ ਨੁਕਸ ਹੈ। ਜਿਹੜਾ ਕ੍ਰਾਈਮ ਹੁੰਦਾ ਔਰ ਐਡਾ ਘਟੀਆ ਕ੍ਰਾਈਮ, ਜਿਹੇ ਜਿਹੇ ਕ੍ਰਾਈਮ ਦਾ ਨਾਂ ਲੈਣ ਤੋਂ ਜ਼ਬਾਨ ਥਿੜਕਦੀ ਹੈ ਤੇ ਉਹਦਾ ਇਹਨਾਂ ਨੂੰ ਪਤਾ ਨਾ ਲੱਗੇ, ਇਹਦਾ ਮਤਲਬ ਇਹਨਾਂ ਦੇ ਰਾਜ ਪ੍ਰਬੰਧ 'ਚ ਕਿੱਡੀ ਵੱਡੀ ਨੁਕਸ ਹੈ ਵੀ ਇਹੋ ਜਿਹਾ ਕ੍ਰਾਈਮ ਸਹਿਜੇ ਕਿਵੇਂ ਹੋ ਜਾਂਦਾ। ਤੇ ਉਦੋਂ ਬਾਅਦ ਇਹ ਚੁੱਪ ਪੱਟ ਜਾਂਦੇ ਆ। ਤੇ ਜਿਹੜਾ ਚੁੱਪ ਵੱਟ ਜਾਣਾ ਵੀ ਦੋਸ਼ੀ ਦਾ ਤੇ ਕ੍ਰਾਈਮ ਦਾ ਸਾਥ ਦੇਣਾ ਹੈ। ਇਹ ਹੈ ਨਾ ਅਰਬ ਦੇਸ਼, ਇਹੋ ਜਿਹੇ ਕਰਤੂਤੇ ਬੰਦੇ ਨੂੰ ਸਜ਼ਾ ਦਿੰਦੇ ਆ। ਅਸੀਂ ਉਹਨਾਂ ਨੂੰ ਅਕਸਰ ਕਹਿੰਦੇ ਜੀ ਇਹ ਬੜੇ ਜੀ ਇਹ ਪਛੜੀ ਸ਼੍ਰੇਣੀ ਦੇ, ਪਛੜੀ ਸੋਚ ਦੇ ਬੰਦੇ ਨੇ। ਅਕਸਰ ਅਸੀਂ ਕਾਹਦੇ ਨਾਲ ਐਡਵਾਂਸ ਆ? ਸਾਡੇ ਕ੍ਰਾਈਮ ਕਰਨ ਵਾਲਾ ਬੰਦਾ ਨੱਚਦਾ ਫਿਰਦਾ, ਬੁੱਕਦਾ ਫਿਰਦਾ ਸੜਕਾਂ ਤੇ, ਬਾਜ਼ਾਰਾਂ 'ਚ।
ਇਹ ਵੀ ਡਰ ਨਹੀਂ ਹੈਗਾ, ਕਿਉਂਕਿ ਨਿਰਭਇਆ ਕਾਂਡ ਹੋਇਆ ਹਨਾ ਦਿੱਲੀ ਦੇ ਵਿੱਚ ਜਦੋਂ, ਉਸ ਤੋਂ ਬਾਅਦ ਪੂਰਾ ਇੰਡੀਆ ਜਿਹੜਾ ਸੀ ਇਕੱਠਾ ਹੋ ਗਿਆ ਸੀਗਾ, ਬਾਹਰਲੇ ਦੇਸ਼ੋਂ ਤੱਕ ਵੀ ਹਨਾ ਲੋਕ ਸੀਗੇ ਜਿਹੜੇ, ਹਾਂ, ਤੇ ਉਸ ਤੋਂ ਬਾਅਦ ਵੀ ਜਿਹੜੇ ਲੋਕਾਂ 'ਚ ਡਰ ਨਹੀਂ ਹੋਇਆ, ਉਹਦਾ ਤੁਸੀਂ ਕੀ ਮੰਨਦੇ ਹੋ ਕਾਰਨ ਵੀ ਡਰ ਕਿਉਂ ਨਹੀਂ ਬਣਾ ਪਾ ਰਹੀ ਸਰਕਾਰਾਂ?
ਸਰਕਾਰਾਂ, ਰੇਅਰ ਸ਼ਬਦ ਹੈ ਇੱਕ ਸ਼ਬਦ ਅੰਗਰੇਜ਼ੀ ਦਾ, ਰੇਅਰੈਸਟ, ਸੁਪਰਲੇਟਿਵ ਡਿਗਰੀ। ਇਹ ਤਾਂ ਸੁਪਰਲੇਟਿਵ ਡਿਗਰੀ ਤੇ ਵੀ ਅੱਗੇ ਡਿਗਰੀ ਬਣਾ ਦੇਣ ਵੀ ਇਹੋ ਜਿਹਾ ਬੰਦਾ ਤਾਂ ਬਚਣਾ ਹੀ ਨਹੀਂ ਚਾਹੀਦਾ ਔਰ ਇਹੋ ਜਿਹੇ ਬੰਦੇ ਦੀ ਫਾਂਸੀ ਹੈ ਜਿਹੜੀ ਚੌਕ 'ਚ ਲੱਗਣੀ ਚਾਹੀਦੀ ਹੈ। ਤੁਸੀਂ ਇੱਕ ਸ਼ਹਿਰ 'ਚ ਇਹੋ ਜਿਹੇ ਨਲਾਇਕ ਬੰਦੇ ਦੀ ਫਾਂਸੀ ਚੌਂਕ 'ਚ ਲਾ ਦਿਓ, ਜੇ ਮੁੜ ਕੇ ਕੰਮ ਹੋਏ ਤਾਂ ਸ਼ਰਤ ਹੈ, ਇਹ ਵੀ ਪੱਕੀ ਗੱਲ। ਉਤਲੇ ਅਧਿਕਾਰੀਆਂ ਤੱਕ ਡਿਸਮਿਸ ਹੋਣੇ ਚਾਹੀਦੇ ਆ, ਪੁਲਿਸ ਦੇ ਬੰਦੇ, ਡਾਕਟਰ ਔਰ ਪ੍ਰਿੰਸੀਪਲ ਸਾਰੇ।
ਸਤਿ ਸ਼੍ਰੀ ਅਕਾਲ ਦੋਸਤੋ, ਚੱਕਵੀਂ ਗੱਲਬਾਤ ਤੇ ਤੁਹਾਡਾ ਸਵਾਗਤ ਹੈ। ਅਕਸਰ ਅਸੀਂ ਜਿਹੜਾ ਅੱਜ ਦੇ ਮੁੱਦਿਆਂ ਤੇ ਜਾਂ ਮਤਲਬ ਅਕਸਰ ਤੁਹਾਨੂੰ ਚੰਗੀਆਂ ਚੀਜ਼ਾਂ ਜਾਂ ਮਤਲਬ ਮਾੜੀਆਂ ਚੀਜ਼ਾਂ ਬਾਰੇ ਦੱਸਦੇ ਰਹਿੰਦੇ ਹਾਂ ਵੀਡੀਓ ਦੇ ਵਿੱਚ ਜਾਂ ਇੰਟਰਵਿਊ ਦੇ ਵਿੱਚ। ਅੱਜ ਸਾਡੇ ਨਾਲ ਬਾਪੂ ਬਲਕੌਰ ਜੀ ਮੌਜੂਦ ਨੇ ਤੇ ਉਹਨਾਂ ਨਾਲ ਗੱਲਬਾਤ ਕਰਾਂਗੇ। ਬਾਪੂ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਬਾਪੂ ਜੀ, ਕੱਲ੍ਹ ਨੂੰ ਰੱਖੜੀਆਂ ਨੇ ਹਨਾ, ਤੇ ਰੱਖੜੀਆਂ ਤੋਂ ਪਹਿਲਾਂ ਆਪਾਂ ਕੁਝ ਦਿਨ ਦਾ ਦੇਖ ਰਹੇ ਹਾਂ ਵੀ ਕਲਕੱਤਾ ਦੇ ਵਿੱਚ ਇੱਕ ਹਨਾ ਰੇਪ ਹੋਇਆ, ਮਰਡਰ ਹੋਇਆ, ਉਹਦੇ ਬਾਰੇ ਮਾੜਾ ਦੱਸੋ ਵੀ ਕਿੱਦਾਂ ਕੀ ਮਤਲਬ ਉਹਨੂੰ ਕੀ ਸਜ਼ਾ ਮਿਲਣੀ ਚਾਹੀਦੀ ਉਸ ਬੰਦੇ ਨੂੰ ਜਿਹਨੇ ਇਹ ਕੁਕਰਮ ਕੀਤਾ?
ਗੱਲ ਇਸ ਤਰ੍ਹਾਂ ਬੇਟਾ ਵੀ ਪਹਿਲਾਂ ਤਾਂ ਇਹ ਹੈ ਵੀ ਇਹੋ ਜਿਹੇ ਕੀ ਹਾਲਾਤ ਬਣ ਗਏ ਕਿ ਐਡਾ ਵੱਡਾ ਕੁਕਰਮ ਕੀਤਾ ਜਾਵੇ, ਤੇ ਇਸ ਤਰ੍ਹਾਂ ਲੱਗਦਾ ਵੀ ਕੁਕਰਮ ਕਰਨ ਵਾਲਾ ਇੱਕ ਬੰਦਾ ਨਹੀਂ ਹੈ, ਇਹ ਵੀ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ ਨਾ। ਤੇ ਜੇ ਕੁਕਰਮ ਹੁੰਦਾ ਤੇ ਸਾਰੇ ਹਸਪਤਾਲ ਦੇ ਪ੍ਰਬੰਧ ਦੀ ਕਿੱਡੀ ਵੱਡੀ ਨਲਾਇਕੀ ਹੈ ਤੇ ਉਹਨੂੰ ਪਤਾ ਤੱਕ ਨਾ ਲੱਗੇ। ਚੀਕ ਚਿਹਾੜਾ ਤਾਂ ਅਕਸਰ ਪੈਂਦਾ ਹੀ ਹੈ ਨਾ। ਉੱਥੇ ਮਰੀਜ਼ ਵੀ ਨੇ, ਉੱਥੇ ਦਵਾਈਆਂ ਦੀ ਦੁਕਾਨ ਵਾਲੇ ਬੰਦੇ ਵੀ ਹੈਗੇ, ਉੱਥੇ ਮਰੀਜ਼ਾਂ ਦੇ ਕਹਿੰਦਾ ਰਿਸ਼ਤੇਦਾਰ ਵੀ ਨੇ, ਤੇ ਉਹਨਾਂ ਦੇ ਨਾਲ ਦੇ ਸਾਥੀ ਵੀ ਨੇ ਡਾਕਟਰਾਂ ਦੇ ਜਿਹੜੇ ਡਿਊਟੀ ਦੇ ਰਹੇ ਨੇ, ਤੇ ਲੜਕੀ ਜਿਹੜੀ ਡਿਊਟੀ ਦੇ ਰਹੀ ਉਹਦੇ ਵੀ ਸਾਥੀ ਨੇ ਉੱਥੇ, ਕੋਈ ਇਕੱਲੀ ਤਾਂ ਨਹੀਂ ਡਿਊਟੀ ਦਿੰਦੀ। ਤੇ ਫੇਰ ਨਾ ਪਤਾ ਲੱਗੇ।
ਤੇ ਫਿਰ ਰੇਪ ਜਿਸ ਢੰਗ ਦਾ ਹੋਇਆ, ਰੇਪ ਨਹੀਂ ਹੋਇਆ ਤਾਂ ਬਹੁਤ ਵੱਡਾ ਇਹ ਰੇਪ ਤੋਂ ਵੀ ਅਗਲਾ ਕਾਰਾ ਹੈ। ਵੀ ਜਿਵੇਂ ਕੋਈ ਇੱਕ ਦੋ ਬੰਦੇ ਨਹੀਂ ਹੁੰਦੇ, ਜਿਹੜੀ ਰਿਪੋਰਟ ਆਈ ਹੈ ਰੇਪ ਦੀ, ਉਹ ਇੱਕ ਬੰਦੇ ਦੀ ਰਿਪੋਰਟ ਨਹੀਂ ਹੈ। ਦੱਸਦੇ ਆ ਵੀ ਸਰੀਰ ਦੇ ਜਿਹੜਾ ਸੀਮਨ ਹੈ ਉਹ 145 ਗ੍ਰਾਮ ਹੈ, 145 ਗ੍ਰਾਮ, ਠੀਕ ਹੈ ਨਾ? ਤੇ ਫਿਰ ਇੱਕ ਬੰਦਾ ਤਾਂ ਹੈ ਹੀ ਨਹੀਂ। ਫਿਰ ਉਹਦੀ ਮਤਲਬ ਆ ਗਰਦਨ ਮਰੋੜੀ ਆ, ਅੱਖਾਂ ਚੋਂ ਲਹੂ, ਮੂੰਹ ਚੋਂ ਲਹੂ, ਗਰਦਨ ਤੋੜਨੀ, ਰੇਪ, ਲੱਤਾਂ ਨੂੰ ਬੇਲੋੜਾ ਪਾੜ ਦੇਣਾ ਹੈ, ਤੇ ਹਸਪਤਾਲ ਦੇ ਵਿੱਚ, ਕੋਈ ਜੰਗਲ ਦੇ ਵਿੱਚ ਨਹੀਂ। ਇਹ ਬੜਾ ਹੀ ਭਿਆਨਕ ਹੈ। ਤੇ ਇਹਦੇ ਵਿੱਚ ਸਮੇਂ ਦੀਆਂ ਸਰਕਾਰਾਂ, ਭਾਵੇਂ ਸੈਂਟਰ ਦੀ ਹੋਵੇ ਭਾਵੇਂ ਸਟੇਟ ਦੀ ਹੋਵੇ, ਉਹਨਾਂ ਦੇ ਪ੍ਰਬੰਧ ਦਾ ਨੁਕਸ ਹੈ। ਤੇ ਸਭ ਤੋਂ ਵੱਡੀ ਗੱਲ ਹੈ ਜਿਹੜੇ ਉੱਥੇ ਅਧਿਕਾਰੀ ਸੀਗੇ ਹਸਪਤਾਲ ਦੇ, ਉਹਨਾਂ ਦਾ ਬਹੁਤ ਵੱਡਾ ਦੋਸ਼ ਹੈ। ਉਸ ਤੋਂ ਬਾਅਦ ਜਦੋਂ ਇਹ ਕ੍ਰਾਈਮ, ਜਦੋਂ ਅਪਰਾਧ ਹੋ ਗਿਆ, ਤੇ ਫਿਰ ਉੱਥੋਂ ਦੀ ਜਿਹੜੀ ਪੁਲਿਸ ਹੈ ਉਹਨੇ ਜਿਹੜੀ ਢਿੱਲ ਮੱਠ ਕੀਤੀ ਆ, ਫਿਰ ਉਹਨਾਂ ਦਾ ਦੋਸ਼ ਹੈ। ਅਕਸਰ ਤੁਸੀਂ ਉੱਤਰੀ ਭਾਰਤ 'ਚ ਹੁੰਦੇ ਹੋ, ਜਦੋਂ ਕੋਈ ਇਹੋ ਜਿਹਾ ਕੇਸ ਆਉਂਦਾ ਪੁਲਿਸ ਵਾਲੇ ਚੁੱਪ ਕਰ ਜਾਂਦੇ ਆ ਵੀ ਚੱਲ ਕੋਈ ਨਹੀਂ, ਮਿੱਟੀ ਪੈ ਜੂਗੀ। ਉਹ ਮਿੱਟੀ ਪਾਓ ਭਾਈ, ਕਾਹਨੂੰ ਖੇਹ ਉਡਾਈ ਹੈ। ਉਹ ਇੱਕ ਪਾਸੇ ਮਿੱਟੀ ਪਵਾਉਂਦੇ ਆ, ਜਿਹੜਾ ਦੋਸ਼ੀ ਹੈ ਉਹ ਤਾਂ ਪੈਸੇ ਖਾ ਜਾਂਦੇ ਆ। ਵੇਖਿਆ ਕਮਾਲ ਹੈ, ਇਹੋ ਜਿਹਾ ਕੰਮ ਤਾਂ ਰੋਜ਼ ਹੋਵੇ। ਨਾਲੇ ਖੇਹ ਪਵਾਤੀ, ਕਹਿਣ ਨੂੰ ਖੇਹ ਨਾ ਉਡਾਓ, ਮਿੱਟੀ ਪਵਾ ਦਿਓ, ਆਖਣੀ ਬੜੀ ਚੰਗੀ ਗੱਲ ਹੈ ਜੀ। ਹਰੇਕ ਕਹਿੰਦਾ ਵੀ ਸਾਡਾ ਨਾਂ ਪਤਾ ਲੱਗੇ ਭਾਈ ਬੇਇੱਜ਼ਤੀ ਦਾ ਹੈਂ, ਦੂਜੇ ਪਾਸੇ ਪੈਸੇ ਵੀ ਲੈ ਜਾਂਦੇ ਆ। ਇਹ ਸਾਰੀ ਚੀਜ਼ ਦੀ ਜਾਂਚ ਕਰਕੇ ਪੁਲਿਸ ਵਾਲੇ ਜਾਂ ਜਿੰਨੇ ਹਸਪਤਾਲ ਵਾਲੇ, ਕਈ ਕਹਿੰਦੇ ਅਸੀਂ ਇਹਨਾਂ ਨੂੰ ਜੀ ਸਸਪੈਂਡ ਕਰ ਦੇਣਾ, ਨਾ ਨਾ ਨਾ, ਇਹਨੂੰ ਡਿਸਮਿਸ ਕਰਕੇ ਪਰਚੇ ਦਰਜ ਕਰੋ ਤੇ ਪਰਚੇ ਦਰਜ ਕਰਕੇ ਇਹਨਾਂ ਨੂੰ ਸਜ਼ਾਵਾਂ ਦਿਓ, ਤਾਂ ਕਿ ਪਤਾ ਲੱਗੇ ਕਲਕੱਤੇ ਦੇ ਵਿੱਚ ਵੀ ਮੁੜ ਕੇ ਕਿਹਦੀ ਜ਼ਰੂਰਤ ਪੈ ਜੇ।
ਨਹੀਂ, ਜਿਵੇਂ ਆਪਾਂ ਦੇਖਦੇ ਹਾਂ ਵੀ ਹਨਾ ਇਹ ਕੰਮ ਹੋਣ ਤੋਂ ਬਾਅਦ, ਉਸ ਤੋਂ ਬਾਅਦ ਲੋਕ ਵੀ ਆਉਂਦੇ ਹਨਾ, ਮਤਲਬ ਹਸਪਤਾਲ ਤੋੜਿਆ ਜਾਂਦਾ, ਵੀ ਕਿੰਨੇ ਲੋਕ ਇਕੱਠੇ ਕਰਕੇ ਆ ਜਾਂਦੇ ਆ। ਜਾਂ ਤਾਂ ਉਹ ਬੰਦਾ ਕਿਤੇ ਤਕੜਾ ਹਨਾ, ਪੋਲੀਟੀਕਲ ਹੋ ਸਕਦਾ ਜਾਂ ਕੁਝ ਹੋ ਸਕਦਾ ਹਨਾ, ਵੀ ਕਿਸੇ ਕੋਈ ਨਾ ਕਿਸੇ ਨਾ ਕਿਸੇ ਪਾਵਰ ਦੇ ਵਿੱਚ ਆ ਉਹ ਬੰਦਾ, ਪਰ ਜੋ ਮਰਜ਼ੀ ਹੈ, ਇਹ ਕੁਕਰਮ ਹੋਣ ਤੋਂ ਬਾਅਦ ਸਜ਼ਾ ਮਿਲਣੀ ਚਾਹੀਦੀ, ਸਰਕਾਰ ਦਾ ਕੰਮ ਹੈ।
ਇਹ ਸਰਕਾਰ ਦਾ ਕੰਮ ਹੈ ਸਜ਼ਾ ਦੇਣਾ, ਉਹ 'ਤੇ ਪਰਚਾ ਦਰਜ ਕਰਨਾ। ਉਹ ਕਰਦੇ ਕੀ ਹੈ ਪੁਲਿਸ ਵਾਲੇ ਜੀ? ਚੌਂਕਾਂ 'ਚ ਹੀ ਖੜੇ ਆ ਨਾ, ਕਲਕੱਤੇ 'ਚ ਵੀ ਚੌਂਕਾਂ 'ਚ ਖੜੇ ਨੇ, ਵਰਦੀਆਂ ਪਾ ਕੇ ਮੋਟਰਸਾਈਕਲ ਆਏ, ਸਕੂਟਰ ਵਾਲੇ ਆ ਗਏ, ਦੋ ਚੜੇ ਵਾ ਕੇ, ਸਿਰ ਤੇ ਟੋਪੀ ਨਹੀਂ ਪਾਈ, ਉਹ ਫੜ ਲਿਆ, ਪੈਸੇ ਲੈ ਕੇ ਛੱਡ ਤੇ। ਆਹੀ ਧੰਦਾ। ਜਿਹੜਾ ਕ੍ਰਾਈਮ ਹੁੰਦਾ ਔਰ ਐਡਾ ਘਟੀਆ ਕ੍ਰਾਈਮ, ਜਿਹੇ ਜਿਹੇ ਕ੍ਰਾਈਮ ਦਾ ਨਾਂ ਲੈਣ ਤੋਂ ਜ਼ਬਾਨ ਥਿੜਕਦੀ ਹੈ, ਤੇ ਉਹਦਾ ਇਹਨਾਂ ਨੂੰ ਪਤਾ ਨਾ ਲੱਗੇ, ਇਹਦਾ ਮਤਲਬ ਇਹਨਾਂ ਦੇ ਰਾਜ ਪ੍ਰਬੰਧ 'ਚ ਕਿੱਡੀ ਵੱਡੀ ਨੁਕਸ ਹੈ ਵੀ ਇਹੋ ਜਿਹਾ ਕ੍ਰਾਈਮ ਸਹਿਜੇ ਕਿਵੇਂ ਹੋ ਜਾਂਦਾ। ਤੇ ਉਦੋਂ ਬਾਅਦ ਇਹ ਚੁੱਪ ਵੱਟ ਜਾਂਦੇ ਆ। ਤੇ ਜਿਹੜਾ ਚੁੱਪ ਵੱਟ ਜਾਣਾ ਵੀ ਦੋਸ਼ੀ ਦਾ ਤੇ ਕ੍ਰਾਈਮ ਦਾ ਸਾਥ ਦੇਣਾ ਹੈ। ਜੇ ਤੁਸੀਂ ਉਹਦੀ ਧੜੀ ਕੱਢਣ ਦੇ ਫੜ ਕੇ ਪਤਾ ਲੱਗ ਜਾਂਦਾ ਵੀ ਹਾਂ ਵੀ ਆਹ ਕ੍ਰਿਮੀਨਲ ਬੰਦਾ ਸੀ, ਤੇ ਇੱਕ ਆ ਜਾਂ ਦੋ ਆ, ਸਾਰਾ ਕੁਝ ਮੰਨ ਜੂ। ਇਹੋ ਜਿਹਾ ਕਿਹੜੀ ਮਿੱਟੀ ਦਾ ਬਣਿਆ ਜਦੋਂ ਫੜ ਕੇ ਮੂਧਾ ਪਾਇਆ ਹੋਵੇ, ਠੀਕ ਹੈ ਨਾ? ਹੈ ਤਾਂ ਕੋਈ ਨਾ ਕੋਈ ਬੰਗਾਲੀ, ਮੁੱਦਾ ਪਾਇਆ ਹੋਵੇ ਮੰਨ ਜੂਗਾ, ਪਰ ਨਹੀਂ, ਕਰਨ ਵਾਲੇ ਵੀ ਉਹੇ ਜਿਹੇ, ਰਾਖੀ ਕਰਨ ਵਾਲੇ ਵੀ ਉਹੇ ਜਿਹੇ, ਸਰਕਾਰਾਂ ਦਾ ਧੰਦਾ ਵੀ ਉਹੀ ਆ, ਉਹਨਾਂ ਦੇ ਜਿਹੜੇ ਵੱਡੇ ਵੱਡੇ IPS ਅਧਿਕਾਰੀ ਆ, DGP rank ਦੇ ਬੰਦੇ, ਉਹ ਵੀ ਉਹੇ ਜਿਹੇ। ਕਿਉਂਕਿ ਕਲਕੱਤੇ ਦਾ ਮਤਲਬ ਹੈ ਕਲੱਬ ਕਲਚਰ। ਇਹ ਕਲੱਬ ਕਲਚਰ ਦੇ ਬੰਦੇ ਆ, ਲੋਕਾਂ ਦੇ ਕੰਮ ਦੀ ਸਰਵਿਸ ਕਲਚਰ ਦੇ ਬੰਦੇ ਨਹੀਂ ਹਨ ਇਹ, ਠੀਕ ਹੈ ਨਾ? ਇਸ ਕਰਕੇ ਇਹ ਸਾਰੇ ਦੋਸ਼ੀ ਨੇ। ਇਹ ਪੱਕੀ ਗੱਲ ਹੈ ਕਿ ਵੱਡੇ ਉਤਲੇ ਅਧਿਕਾਰੀਆਂ ਤੱਕ ਡਿਸਮਿਸ ਹੋਣੇ ਚਾਹੀਦੇ ਆ, ਪੁਲਿਸ ਦੇ ਬੰਦੇ, ਡਾਕਟਰ ਔਰ ਪ੍ਰਿੰਸੀਪਲ ਸਾਰੇ। ਹਾਂ।
ਬਾਪੂ ਜੀ, ਗੱਲ ਕਰੀਏ ਵੀ ਡਰ ਨਹੀਂ ਹੈਗਾ, ਕਿਉਂਕਿ ਨਿਰਭਇਆ ਕਾਂਡ ਹੋਇਆ ਹਨਾ ਦਿੱਲੀ ਦੇ ਵਿੱਚ ਜਦੋਂ, ਉਸ ਤੋਂ ਬਾਅਦ ਪੂਰਾ ਇੰਡੀਆ ਜਿਹੜਾ ਸੀ ਇਕੱਠਾ ਹੋ ਗਿਆ ਸੀਗਾ, ਬਾਹਰਲੇ ਦੇਸ਼ੋਂ ਤੱਕ ਵੀ ਹਨਾ ਲੋਕ ਸੀਗੇ ਜਿਹੜੇ, ਹਾਂ, ਤੇ ਉਸ ਤੋਂ ਬਾਅਦ ਵੀ ਜਿਹੜੇ ਲੋਕਾਂ 'ਚ ਡਰ ਨਹੀਂ ਹੋਇਆ, ਉਹਦਾ ਤੁਸੀਂ ਕੀ ਮੰਨਦੇ ਹੋ ਕਾਰਨ ਵੀ ਡਰ ਕਿਉਂ ਨਹੀਂ ਬਣਾ ਪਾ ਰਹੀ ਸਰਕਾਰਾਂ?
ਸਰਕਾਰਾਂ ਕਿਉਂਕਿ ਕ੍ਰਾਈਮ ਦਾ ਸਾਥ ਦਿੰਦੀਆਂ। ਜੇ ਉਹਨਾਂ ਨੂੰ ਪਤਾ ਲੱਗ ਜੇ ਨਾ ਵੀ ਸਾਨੂੰ 5 ਮਿੰਟ ਨਹੀਂ ਅੱਗੇ ਜਾਣ ਦੇਣਾ, ਤੇ ਕਿਹੜਾ ਬੰਦਾ ਕ੍ਰਾਈਮ ਕਰ ਜੂ? ਉਹਨੂੰ ਪਤਾ ਹੈ ਕਿਸੇ ਨੂੰ ਪੈਸੇ ਦੇ ਕੇ ਬਦਲਾ ਲੈਣਾ, ਕਿਸੇ ਨੂੰ ਸਿਫਾਰਸ਼ ਦੇ ਕੇ ਬਦਲਾ ਲੈਣਾ, ਦੋ ਹੀ ਚੀਜ਼ਾਂ। ਪੁਲਿਸ ਵਾਲਾ ਆ ਕੇ ਤਾਂ ਪੈਸੇ ਦੇ ਦਿਓ, ਸਿਆਸੀ ਬੰਦਾ ਆ ਗਿਆ ਤਾਂ ਸਿਫਾਰਸ਼ ਪਾ ਦਿਓ, ਤੇ ਜੋ ਜਿਹੜੇ ਸਿਆਸੀ ਬੰਦੇ ਨੇ ਜੋ ਸਿਫਾਰਸ਼ ਪਾਤੀ ਤੇ ਪੁਲਿਸ ਵਾਲੇ ਤੁਹਾਡਾ ਮੁਕੱਦਮਾ ਹੀ ਬਦਲ ਦਿੰਦੇ ਆ। ਹਾਂ, ਰੇਪ ਦਾ ਸ਼ਬਦ ਰੈਪ ਬਣਾ ਦੇਣਗੇ। ਸਰ, ਰੇਪ ਕਾਹਨੂੰ ਹੋਇਆ? ਰੈਪ ਹੋਇਆ। ਠੀਕ ਹੈ। ਇਸ ਕਰਕੇ ਭੈ ਨਹੀਂ, ਭੈ ਸਰਕਾਰ ਦੇ ਸਿਸਟਮ ਦਾ ਭੈ ਹੋਣਾ ਚਾਹੀਦਾ। ਘੱਟੋ ਘੱਟ ਕ੍ਰਿਮੀਨਲ ਮਾਈਂਡ ਦੇ ਬੰਦੇ ਦੇ ਮਨ 'ਚ ਲਾਜ਼ਮੀ ਭੈ ਹੋਣਾ ਚਾਹੀਦਾ ਵੀ ਜੇ ਮੈਂ ਕ੍ਰਾਈਮ ਅਪਰਾਧ ਕੀਤਾ, ਮੈਂ ਬਚਣਾ ਨਹੀਂ। ਪਰ ਨਾਲ ਦੀ ਨਾਲ ਲੋਕਾਂ ਨੂੰ ਵੀ ਭਰੋਸਾ ਹੋਣਾ ਚਾਹੀਦਾ ਕਿ ਸਰਕਾਰ ਲੋਕਾਂ ਨੂੰ ਇਹ ਭਰੋਸਾ ਦੇਵੇ ਕਿ ਤੁਸੀਂ ਡਰਨਾ ਨਹੀਂ, ਤੁਹਾਡੀ ਕੋਈ ਆਜ਼ਾਦੀ ਨੂੰ ਕੋਈ ਹੱਥ ਨਹੀਂ ਪਾ ਸਕਦਾ, ਤੁਹਾਡੀ ਇੱਜ਼ਤ ਨੂੰ ਕੋਈ ਹੱਥ ਨਹੀਂ ਪਾ ਸਕਦਾ। ਇਹ ਸਰਕਾਰ ਦਾ ਫਰਜ਼ ਹੈ। ਹਾਂ, ਉਹਨਾਂ 'ਚ ਭਰੋਸਾ ਕਾਇਮ ਨਹੀਂ ਕਰ ਸਕੀ ਤੇ ਕ੍ਰਾਈਮ ਨੂੰ ਭੈ ਕੋਈ ਨਹੀਂ, ਕਿਉਂਕਿ ਕ੍ਰਾਈਮ ਜਿਹੜਾ ਕਰਨ ਵਾਲਾ ਬੰਦਾ ਹੁੰਦਾ ਨਾ, ਉਹ ਬੜਾ ਤਿਕੜਮਬਾਜ਼ ਹੁੰਦਾ ਹੈ, ਉਹ ਹਰ ਚੀਜ਼ ਕਰ ਜਾਂਦਾ। ਹਾਂ, ਇਹ ਸਰਕਾਰ ਦਾ ਵੀ ਦੋਸ਼ ਹੈ।
ਹਾਂਜੀ, ਤੇ ਪਿੱਛੇ ਕੋਈ ਨਾ ਕੋਈ ਪਾਵਰ ਹੋਊਗੀ ਜਾਂ ਕਿਤੇ ਨਾ ਕਿਤੇ ਸਪੋਰਟ ਹੋਊਗੀ, ਤਾਂ ਹੀ ਸ਼ਾਇਦ ਇਹ ਕ੍ਰਾਈਮ ਜਿਹੜਾ ਵਾ ਅੰਜਾਮ ਦਿੱਤਾ ਗਿਆ ਹਨਾ।
ਨਹੀਂ ਮਿਲਿਆ ਕੋਈ ਐਸੀ ਤਾਂ ਕੋਈ ਸਪੋਰਟ ਨਹੀਂ ਹੁੰਦੀ ਵੀ ਤੁਸੀਂ ਉਹ ਕ੍ਰਾਈਮ ਕਰੋ, ਮੈਂ ਤੁਹਾਡੇ ਨਾਲ ਖੜਾ।
ਨਹੀਂ, ਡਰ ਬਿਲਕੁਲ ਨਹੀਂ ਸੀ, ਮਤਲਬ
ਡਰ ਨਹੀਂ ਮੰਨਿਆ ਕ੍ਰਿਮੀਨਲ ਬੰਦਾ। ਐਂ ਕਰੋ, ਪੰਜਾਬ 'ਚ ਕੋਈ ਜਿਹੜਾ ਬੰਦਾ ਕ੍ਰਾਈਮ ਕਰਦਾ ਹੈ, ਉਹ ਕੋਈ ਡਰ ਮੰਨਦਾ? ਲੁਧਿਆਣੇ ਜਦੋਂ ਕਦੇ ਕ੍ਰਾਈਮ ਹੁੰਦਾ, ਕੋਈ ਡਰ ਮੰਨਦਾ? ਨਾ ਨਾ ਨਾ। ਰਾਤ ਨੂੰ ਘਰੇ ਵੜ ਜਾਂਦੇ, 3-3 ਵਜੇ ਵੜ ਜਾਂਦੇ ਆ ਨਾ, ਨਾਲੇ ਗੋਲੀਆਂ ਚਲਾ ਦਿੰਦੇ, ਨਾਲੇ ਬੰਦਾ ਚੱਕ ਕੇ ਲੈ ਜਾਂਦੇ ਆ। ਹੈਂ, ਕ੍ਰਾਈਮ ਕਰਨ ਵਾਲੇ ਨੂੰ ਡਰ ਹੈ ਨਹੀਂ, ਕਿ ਉਹਨੂੰ ਪਤਾ ਹੈ ਵੀ ਮੈਂ ਪਤਾ ਨਹੀਂ ਕਦੋਂ ਫੜਿਆ ਜਾਵਾਂ ਜਾਂ ਨਾ ਫੜਿਆ ਜਾਵਾਂ, ਫੜਿਆ ਵੀ ਗਿਆ ਤੇ ਮੈਂ ਛੁੱਟ ਜੂਆਂ। ਪੈਸੇ ਲਏ, ਧਾਰਾ ਹੀ ਬਦਲ ਦਿੰਦੇ ਆ। ਇਹ ਪੱਕੀ ਗੱਲ ਹੈ। ਨਾ ਸਰਕਾਰ ਦਾ ਕਿਰਦਾਰ ਹੈ ਤੇ ਨਾ ਸਰਕਾਰਾਂ ਦੇ ਮਹਿਕਮੇ ਦਾ ਕੋਈ ਕਿਰਦਾਰ ਹੈ। ਇਸੇ ਕਰਕੇ ਜਿਹੜਾ ਅਪਰਾਧੀ ਕ੍ਰਿਮੀਨਲ ਬੰਦਾ ਹੈ, ਉਹ ਨਿੱਡਰ ਹੋ ਕੇ ਕ੍ਰਾਈਮ ਕਰ ਰਿਹਾ ਹੈ।
ਸਜ਼ਾ ਕੀ ਬਣਦੀ ਬਾਪੂ ਜੀ, ਮਤਲਬ ਇਹੋ ਜਿਹਾ ਕੰਮ ਹੋਣ?
ਸਜ਼ਾ ਤਾਂ ਜਿਹੜਾ ਕਹਿੰਦਾ ਨਾ, ਰੇਅਰ ਸ਼ਬਦ ਹੈ ਇੱਕ ਸ਼ਬਦ ਅੰਗਰੇਜ਼ੀ ਦਾ, ਰੇਅਰੈਸਟ, ਸੁਪਰਲੇਟਿਵ ਡਿਗਰੀ। ਇਹ ਤਾਂ ਸੁਪਰਲੇਟਿਵ ਡਿਗਰੀ ਤੇ ਵੀ ਅੱਗੇ ਡਿਗਰੀ ਬਣਾ ਦੇਣ ਵੀ ਇਹੋ ਜਿਹਾ ਬੰਦਾ ਤਾਂ ਬਚਣਾ ਹੀ ਨਹੀਂ ਚਾਹੀਦਾ ਔਰ ਇਹੋ ਜਿਹੇ ਬੰਦੇ ਦੀ ਫਾਂਸੀ ਹੈ ਜਿਹੜੀ ਚੌਕ 'ਚ ਲੱਗਣੀ ਚਾਹੀਦੀ ਹੈ। ਤੁਸੀਂ ਇੱਕ ਸ਼ਹਿਰ 'ਚ ਇਹੋ ਜਿਹੇ ਨਲਾਇਕ ਬੰਦੇ ਦੀ ਫਾਂਸੀ ਚੌਂਕ 'ਚ ਲਾ ਦਿਓ, ਜੇ ਮੁੜ ਕੇ ਕੰਮ ਹੋਏ ਤਾਂ ਸ਼ਰਤ ਹੈ, ਇਹ ਵੀ ਪੱਕੀ ਗੱਲ ਹੈ।
ਨਹੀਂ, ਬਾਹਰਲੇ ਦੇਸ਼ਾਂ ਦੇ ਵਿੱਚ ਜੇ ਗੱਲ ਕਰੀਏ ਨਾ, ਕ੍ਰਾਈਮ ਦੀ ਇੱਦਾਂ ਦੀ ਸਜ਼ਾ ਮਿਲਦੀ ਹੈ ਉੱਥੇ, ਇਸੇ ਕਰਕੇ
ਜਿਹੜੇ ਸਾਡੇ ਆਏ ਨਾ ਅਰਬ ਦੇਸ਼, ਇਹੋ ਜਿਹੇ ਕਰਤੂਤੇ ਬੰਦੇ ਨੂੰ ਸਜ਼ਾ ਦਿੰਦੇ ਆ। ਅਸੀਂ ਉਹਨਾਂ ਨੂੰ ਅਕਸਰ ਕਹਿੰਦੇ ਜੀ ਇਹ ਬੜੇ ਜੀ ਇਹ ਪਛੜੀ ਸ਼੍ਰੇਣੀ ਦੇ, ਪਛੜੀ ਸੋਚ ਦੇ ਬੰਦੇ ਨੇ, ਅਕਸਰ ਅਸੀਂ ਕਹਿੰਦੇ ਉਹਨਾਂ ਨੂੰ। ਬੇਸ਼ੱਕ ਉਹ ਪਛੜੇ ਨੇ, ਨੋ ਡਾਊਟ, ਇਹ 'ਚ ਕੋਈ ਸ਼ੱਕ ਨਹੀਂ। ਆਪਾਂ ਕਿੰਨੇ ਕੁ ਐਡਵਾਂਸ ਹੈ ਨਾਲ ਗੱਲ ਤਾਂ ਇਹ ਵੀ ਹੈ, ਸਾਡੇ ਕ੍ਰਾਈਮ ਵਾਲਾ ਬਚ ਰਹਿੰਦਾ, ਉਹ ਪਛੜੇ ਹੋਣ ਦੇ ਬਾਵਜੂਦ ਵੀ ਕ੍ਰਾਈਮ ਨਹੀਂ ਛੱਡਦੇ। ਔਰ ਪਛੜੇ ਕਾਹਦੇ ਨਾਲ ਹੈ? ਅਸੀਂ ਕਾਹਦੇ ਨਾਲ ਐਡਵਾਂਸ ਹਾਂ? ਸਾਡੇ ਕ੍ਰਾਈਮ ਕਰਨ ਵਾਲਾ ਬੰਦਾ ਨੱਚਦਾ ਫਿਰਦਾ, ਬੁੱਕਦਾ ਫਿਰਦਾ ਸੜਕਾਂ ਤੇ, ਬਾਜ਼ਾਰਾਂ 'ਚ, ਠੀਕ ਹੈ ਨਾ? ਇਹੋ ਜਿਹੇ ਬੰਦੇ ਦੀ ਸਜ਼ਾ ਬਹੁਤ ਸਖਤ ਹੋਣੀ ਚਾਹੀਦੀ ਹੈ, ਪਰ ਲੋਕਾਂ ਦੇ ਵਿੱਚ ਸੰਵੇਦਨਾ ਪੈਦਾ ਕਰਨੀ ਚਾਹੀਦੀ ਹੈ, ਜਿਹੜੀਆਂ ਸਾਡੀਆਂ ਸਰਕਾਰਾਂ ਲੋਕਾਂ ਦੇ ਵਿੱਚ ਇਸ ਪ੍ਰਤੀ ਜਿਹੜੀ ਚੇਤਨਾ ਤੇ ਸੰਵੇਦਨਾ ਪੈਦਾ ਹੀ ਨਹੀਂ ਕਰ ਸਕੀਆਂ। ਇਹ ਵੱਡਾ ਨੁਕਸ ਹੈ।
ਨਹੀਂ, ਜੇ ਗੱਲ ਕਰੀਏ ਬਾਪੂ ਜੀ ਬਾਹਰਲੇ ਦੇਸ਼ ਦੇ ਵਿੱਚ, ਜੇ ਆਪਾਂ ਇੱਥੋਂ ਕਿਤੇ ਜਾਣਾ ਹਨਾ, ਲਾ ਲਓ ਦੁਬਈ ਜਾਣਾ, ਆਪਾਂ ਪਹਿਲਾਂ ਹੀ ਸੋਚਦੇ ਹਾਂ ਵੀ ਯਾਰ ਉੱਥੇ ਜਾ ਕੇ ਨਾ ਚੋਰੀ ਨਹੀਂ ਕਰਨੀ ਹਨਾ, ਵੀ ਉੱਥੇ ਜਾ ਕੇ ਕੋਈ ਕੁੜੀ ਕਾੜੀ ਨਹੀਂ ਛੇੜਨੀ ਜਾਂ ਕੋਈ ਇਹੋ ਜਿਹਾ ਕੰਮ ਨਹੀਂ ਕਰਨਾ, ਜਦ ਜੋ ਕਿ ਅੱਜ ਦਾ ਯੂਥ ਜਾ ਕੇ ਮਾੜਾ ਮੋਟਾ ਕਿਤੇ ਕਰਦਾ ਹਨਾ, ਕੁੜੀ ਕਾੜੀ ਛੇੜਦਾ, ਪਰ ਉਹਦੇ ਮਨ 'ਚ ਡਰ ਹੁੰਦਾ ਯਾਰ ਉੱਥੇ ਜਾ ਕੇ ਆਹ ਕੰਮ ਨਹੀਂ। ਹਾਂ,
ਉੱਥੇ ਨਾ ਮਤਲਬ ਬਖਸ਼ਿਆ ਨਹੀਂ ਜਾਂਦਾ ਬੰਦਾ।
ਪਰ ਆਪਣੇ ਇੱਥੇ ਡਰ ਹੈ ਨਹੀਂ।
ਇੱਥੇ ਡਰ ਕਿਉਂਕਿ ਜਿਹੜਾ ਸਾਡਾ ਕਿਰਦਾਰ ਹੈ ਬਿਊਰੋਕ੍ਰੇਸੀ ਦਾ, ਉਹਦੀ ਜਿੰਨੀ ਨਿੰਦਿਆ ਕੀਤੀ ਜਾਵੇ ਉਨੀ ਥੋੜ੍ਹੀ ਹੈ। ਇਹਨਾਂ ਦਾ ਨਾਂ ਸ਼ਬਦ ਲੈਂਦਾ ਥੋੜ੍ਹੀ ਜੀਭ ਦਾ ਸਵਾਦ ਕੌੜਾ ਹੋ ਜਾਂਦਾ ਬਿਊਰੋਕ੍ਰੇਸੀ ਸ਼ਬਦ ਕਹਿਣ ਵੇਲੇ ਵੀ ਇਹ ਐਡੇ ਚੰਦਰੇ ਲੋਕ ਨੇ। ਇਸ ਕਰਕੇ ਇਹ ਸੁਧਾਰੇ ਜਾਣ। ਇਹਨਾਂ ਦੇ ਵੱਡੇ ਅਫਸਰ ਹੈ, ਉਹਨਾਂ ਨੂੰ ਡਿਸਮਿਸ ਤੋਂ ਘੱਟ ਨਾ ਹੋਵੇ, ਡਿਸਮਿਸਲ ਤੇ ਕੈਦ, ਡਿਸਮਿਸਲ ਤੇ ਕੈਦ, ਫੇਰ ਸੁਧਰਨਗੇ। ਨਹੀਂ ਅਫਸਰ ਕਲੱਬਾਂ 'ਚ ਬੈਠੇ ਨੇ ਤੇ ਛੋਟੇ ਮੁਲਾਜ਼ਮ ਆਮ ਪਬਲਿਕ ਨੂੰ ਠਿੱਠ ਕਰੀ ਜਾਂਦੇ ਆ। ਇਸ ਕਰਕੇ ਸਾਰਾ ਕ੍ਰਾਈਮ ਵੱਧ ਰਿਹਾ।
ਬਿਲਕੁਲ। ਸੋ ਬਾਪੂ ਜੀ, thank you ਗੱਲਬਾਤ ਕਰਨ ਲਈ ਹਨਾ, ਬਹੁਤ ਚੰਗਾ ਲੱਗਿਆ। ਤੇ ਬਾਕੀ ਇਹੋ ਜਿਹਾ ਕਾਂਡ ਜਦੋਂ ਹੁੰਦਾ ਤਾਂ ਦਿਲ ਦੁਖਦਾ ਹਨਾ, ਤੇ ਸਾਰਾ ਇੰਡੀਆ ਇਕੱਠਾ ਹੋਇਆ, ਬਾਹਰਲੇ ਦੇਸ਼ਾਂ ਤੋਂ ਵੀ ਲੋਕ ਜਿਹੜੇ ਆ ਹਨਾ ਇਸ ਕ੍ਰਾਈਮ ਦੀ ਜਿਹੜੀ ਹੈ ਨਿੰਦਿਆ ਕਰਦੇ ਪਏ ਆ, ਇੱਦਾਂ ਨਹੀਂ ਹੋਣਾ ਚਾਹੀਦਾ ਸੀ। ਸੋ ਡਰ ਦਾ ਜਿਹੜਾ ਮਾਹੌਲ ਥੋੜ੍ਹਾ ਘੱਟ ਆ ਆਪਣੇ ਇੰਡੀਆ ਦੇ ਵਿੱਚ, ਤੇ ਡਰ ਬਣਾਉਣਾ ਚਾਹੀਦਾ ਪੁਲਿਸ ਨੂੰ ਕਿਤੇ ਨਾ ਕਿਤੇ, ਪ੍ਰਸ਼ਾਸਨ ਨੂੰ ਕਿਤੇ ਨਾ ਕਿਤੇ, ਸਰਕਾਰਾਂ ਨੂੰ ਕਿਤੇ ਨਾ ਕਿਤੇ ਇਹ ਚੀਜ਼ਾਂ 'ਤੇ ਨੱਥ ਪਾਉਣੀ ਚਾਹੀਦੀ ਹੈ ਹਨਾ, ਕੋਈ ਨਾ ਕੋਈ ਐਸਾ ਕਾਨੂੰਨ ਬਣਨਾ ਚਾਹੀਦਾ। ਤੇ ਬਾਕੀ ਜੁੜੇ ਰਹੋ ਚੱਕਵੀਂ ਗੱਲਬਾਤ ਚੈਨਲ ਦੇ ਨਾਲ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਧੰਨਵਾਦ।